ਪਿਛਲੇ 5 5.5 ਸਾਲਾਂ ਤੋਂ ਉਹ ਅਨਟ੍ਰੇਸ ਪਿਆ ਸੀਗਾ ਤੇ ਸਾਨੂੰ ਕੁਝ ਟੈਕਨੀਕਲ ਲੀਡਸ ਪਲੱਸ ਕੁਝ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਕੁਝ ਜਿਹੜੀਆਂ ਲੀਡਸ ਸੀ, ਉਹਨੂੰ ਫੋਲੋ ਕਰ ਰਹੇ ਸੀ ਅਸੀਂ ਕੁਝ ਟਾਈਮ ਤੋਂ। ਤੇ ਉਹ ਲੀਡਸ ਫੋਲੋ ਕਰਦੇ ਕਰਦੇ ਸਾਨੂੰ ਜਿਹੜੇ ਬੰਦੇ ਮਰਡਰ 'ਚ ਇਨਵੋਲਵਡ ਸੀਗੇ, ਉਹ ਦੋਨੋਂ ਬੰਦੇ ਆਇਡੈਂਟੀਫਾਈ ਹੋ ਗਏ। ਉਹ ਦੋਨਾਂ ਚੋਂ ਇੱਕ ਸੌਰਵ ਨਾਮ ਦਾ ਵਿਅਕਤੀ ਹੈ, ਜਿਹਦੀ ਕੀ ਮੌਤ ਹੋ ਚੁੱਕੀ ਹੈ, ਤੇ ਜਿਹੜਾ ਦੂਸਰਾ ਅਭਿਸ਼ੇਕ ਉਰਫ ਰਜਤ ਰਾਣਾ ਹੈ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਦੋਨਾਂ ਨੇ ਮਰਡਰ ਇਹ ਕਰੀਬ ਇਹ 27 ਮਈ 2018 ਦੀ ਰਾਤ ਦੀ ਗੱਲ ਹੈ, ਜਦੋਂ ਰਾਤ ਨੂੰ ਇਹ ਗਾਇਕੀ ਦੀ ਕਲਾਸ ਤੋਂ ਬਾਅਦ ਵਾਪਸ ਆ ਰਹੇ ਸੀਗੇ ਤਾਂ ਬਰਵਾਲਾ ਰੋਡ ਤੇ ਇਹਨਾਂ ਨੂੰ ਇਹ ਦੋਨੋਂ ਬੰਦੇ ਜਿਹੜੇ ਸੀਗੇ ਅਕਿਊਜ਼ਡ, ਇਹ ਟੱਕਰ ਗਏ ਉੱਥੇ ਤੇ ਇਹਨਾਂ ਨੇ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ ਪਿਸਟਲ ਪੁਆਇੰਟ ਤੇ। ਜਦੋਂ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਇਹ ਸੌਰਵ ਸੀਗਾ, ਇਹ ਨਸ਼ੇ ਦਾ ਆਦੀ ਸੀਗਾ, ਤਾਂ ਇਹਨਾਂ ਦੀ ਆਪਸ ਚ ਸਕਫਲ ਹੋ ਗਈ। ਜਦੋਂ ਸਕਫਲ ਹੋਈ ਤਾਂ ਇਹ ਸੌਰਵ ਨੂੰ ਧੱਕਾ ਮਾਰ ਕੇ ਇਹਨਾਂ ਨੇ ਨੀਚੇ ਸਿੱਟ ਲਿਆ। ਤਾਂ ਇਹ ਦੋਨਾਂ ਬੰਦਿਆਂ ਨੇ ਫਿਰ ਅੰਧਾਧੁੰਦ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ ਤੇ ਕਰੀਬ 4 ਤੋਂ 5 ਗੋਲੀਆਂ ਜਿਹੜੀਆਂ ਸੀਗੀਆਂ, ਉਹ ਜਿਹੜੇ ਵਿਕਟਿਮ ਹੈ ਉਹਦੇ ਬਾਡੀ ਦੇ ਉੱਤੇ ਵੱਜੀਆਂ ਸੀਗੀਆਂ ਤੇ ਇਮੀਡੀਏਟਲੀ ਉਹਨਾਂ ਦੀ ਡੈਥ ਹੋ ਗਈ ਸੀ। ਜਦੋਂ ਘਰੇ ਵਾਪਸ ਨਹੀਂ ਪਹੁੰਚੇ ਤਾਂ ਘਰ ਦੇ ਲੱਭਦੇ ਹੋਏ ਉਸ ਪੁਆਇੰਟ ਤੱਕ ਪਹੁੰਚ ਗਏ, ਜਿੱਥੇ ਕਿ ਇਹ ਜਿਹੜਾ ਬਾਡੀ ਉਹਨਾਂ ਨੂੰ ਮਿਲੀ। ਤੇ ਇਹ ਕਾਫੀ ਇਹ 'ਚ ਕੋਸ਼ਿਸ਼ ਹੋਈ ਪਰ ਇਹ ਟਰੇਸ ਨਹੀਂ ਹੋ ਪਾਇਆ ਤੇ ਸਾਡੀ ਟੀਮ ਨੇ ਕਾਫੀ ਮਿਹਨਤ ਕਰਕੇ ਇਹ ਕੇਸ ਜਿਹੜਾ ਹੈਗਾ ਇਹਨੂੰ ਟਰੇਸ ਕੀਤਾ ਤੇ ਇਹ ਜਿਹੜਾ ਬੰਦਾ ਇਹ 'ਚ ਇਨਵੋਲਵਡ ਹੈਗਾ, ਉਹਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ। ਇਹ ਜਿਹੜੇ ਬੰਦਾ ਫੜੇ ਗਏ, ਜਿਹੜਾ ਬੰਦਾ ਇਹ ਦੋ ਸੀਗੇ, ਇਹ ਇੱਕ ਰਾਹੁਲ ਖੱਟਾ ਗੈਂਗ ਸੀਗਾ ਯੂਪੀ ਦਾ, ਇਹ ਉਸ ਗੈਂਗ ਦੇ ਮੈਂਬਰ ਸੀ ਤੇ ਇਹਨਾਂ ਨੇ ਇਹ ਗੱਡੀ ਜਿਹੜੀ ਸਨੈਚ ਕੀਤੀ ਸੀਗੀ, ਇਹਨੂੰ ਅੱਗੇ ਇੱਕ ਜਿਹੜੀ ਯੂਪੀ ਤੇ haryana ਦੇ ਵਿੱਚ ਉਸ ਟਾਈਮ ਦੌਰਾਨ ਇੱਕ ਗੈਂਗ ਦੇ ਆਪਸ ਦੇ ਵਿੱਚ ਟਸਲ ਚੱਲਦੀ ਪਈ ਸੀਗੀ, ਤਾਂ ਉਸ ਇੱਕ ਵਾਰਦਾਤ ਦੇ ਰਿਗਾਰਡਿੰਗ ਯੂਜ਼ ਕਰਨਾ ਸੀ ਇਸ ਗੱਡੀ ਨੂੰ ਤੇ ਉਸ ਗੱਡੀ ਨੂੰ ਵਾਰਦਾਤ ਦੌਰਾਨ ਯੂਜ਼ ਕਰਨ ਦੇ ਮਕਸਦ ਲਈ ਇਹ ਲੁੱਟ ਖੋਹ ਜਿਹੜੀ ਕਾਰ ਦੀ ਕੀਤੀ ਗਈ ਸੀ।
ਸਰ, 6 ਸਾਲ ਬਾਅਦ ਇਹਦੀ ਵੱਡੀ ਕਾਮਯਾਬੀ ਹਾਸਲ ਹੋਈ ਹੈ, ਇਹਦੇ ਵਿੱਚ ਤੁਹਾਨੂੰ ਸਮਾਂ ਕਿਉਂ ਲੱਗ ਗਿਆ ਪੁਲਿਸ ਨੂੰ 6 ਸਾਲ ਦੇ ਵਿੱਚ?
ਇਹ 'ਚ ਕਿਉਂਕਿ ਪਹਿਲਾਂ ਕਾਫੀ ਐਂਗਲਸ ਤੋਂ ਇਹ ਕੇਸ ਇਨਵੈਸਟੀਗੇਟ ਹੋਇਆ ਹੈ, ਤਾਂ ਡਿਊਰਿੰਗ ਇਨਵੈਸਟੀਗੇਸ਼ਨ ਇਹਨੂੰ ਪਰਸਨਲ ਐਂਗਲਸ ਵੀ ਕਾਫੀ ਜਿਹੜੇ ਸੀ ਵਾਚੇ ਗਏ ਇਹਦੇ, ਕਿ ਕੋਈ ਗਾਇਕ ਨਾਲ ਪਰਸਨਲ ਐਂਗਲ ਹੋਵੇ। ਪਰ ਅਸਲ ਦੇ ਵਿੱਚ ਜੋ ਹੁਣ ਸਾਡੀ ਪੁੱਛਗਿੱਛ ਚੋਂ ਆਇਆ ਹੈ, ਉਹ ਇੱਕ ਕਾਰ ਸਨੈਚਿੰਗ ਜਿਹੜਾ ਸੀਗਾ ਇਹਦਾ ਮੋਟਿਵ ਸੀਗਾ ਉਸ ਟਾਈਮ ਦੇ ਉੱਤੇ। ਤੇ ਕਾਰ ਸਨੈਚਿੰਗ ਵੀ ਇੱਕ ਹੋਰ ਕ੍ਰਾਈਮ ਕਰਨਾ ਸੀ, ਵੱਡਾ ਸੈਂਸੇਸ਼ਨਲ ਕ੍ਰਾਈਮ haryana ਜਾਂ ਯੂਪੀ ਦੇ ਏਰੀਆ ਦੇ ਵਿੱਚ ਕਰਨਾ ਸੀ ਇਹਨਾਂ ਨੇ, ਤਾਂ ਮਰਡਰ ਕਰਨਾ ਸੀ ਬੇਸਿਕਲੀ ਆਪੋਜ਼ਿਟ ਗੈਂਗ ਦੇ ਕਿਸੇ ਬੰਦੇ ਦਾ ਤੇ ਉਸ ਵਾਸਤੇ ਯੂਜ਼ ਕਰਨਾ ਸੀ। ਇਸ ਕਰਕੇ ਇਸ ਚੀਜ਼ ਨੂੰ ਟਾਈਮ ਲੱਗਿਆ ਤੇ ਜਿਹੜਾ ਇਹਨਾਂ ਚੋਂ ਇੱਕ ਬੰਦਾ ਹੈ, ਉਹਦੀ ਡੈਥ ਵੀ ਹੋ ਚੁੱਕੀ ਹੈ ਕਰੀਬ ਸਾਲ 2 ਸਾਲ ਪਹਿਲਾਂ।
ਸਰ, ਇਹ ਕਿੰਨੇ ਦਿਨ 2018 ਤੋਂ ਲੈ ਕੇ ਇਹ ਜਿਹੜਾ ਅਕਿਊਜ਼ਡ ਫੜਿਆ ਹੈ, ਇਹ ਕਿੱਥੇ ਰਿਹਾ? ਇਹ ਕਿਸੇ ਜੇਲ੍ਹ 'ਚ ਸੀਗਾ ਜਾਂ ਕਿੱਥੇ? ਇਹਨੂੰ ਕਾਬੂ ਕਿੱਥੋਂ ਕੀਤਾ ਗਿਆ?
ਇਹ 'ਚ ਜਿਹੜਾ ਇਹ ਅਕਿਊਜ਼ ਸੀਗਾ, ਇਹ ਕਿਉਂਕਿ ਜਿਵੇਂ ਮੈਂ ਦੱਸਿਆ ਕਿ ਇਹ ਗੈਂਗ ਦਾ ਮੈਂਬਰ ਸੀਗਾ ਤੇ ਇਹ ਕੁਝ ਸਾਲ ਪਹਿਲਾਂ ਇਹ ਫੜਿਆ ਗਿਆ ਸੀ ਯੂਪੀ ਪੁਲਿਸ ਦੁਆਰਾ ਤੇ ਯੂਪੀ ਪੁਲਿਸ ਨੇ ਇਹਨੂੰ ਜੇਲ੍ਹ ਦੇ ਵਿੱਚ ਉਹ 'ਚ ਕਸਟਡੀ ਦੇ ਵਿੱਚ ਸੀਗਾ ਤੇ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਤਾਂ ਅਸੀਂ ਇਹਨੂੰ ਕਸਟਡੀ ਚੋਂ ਹੀ ਲੈ ਕੇ ਆਏ। ਕਿਸੇ ਹੋਰ ਕੇਸ ਦੇ ਵਿੱਚ ਅਸੀਂ ਜੋ ਚੈੱਕ ਕੀਤਾ, ਇਹਦੀ ਇਨਵੋਲਵਮੈਂਟ ਸੀਗੀ, ਤਾਂ ਉਹਦੀ ਪੁੱਛਗਿੱਛ ਦੌਰਾਨ ਸਾਨੂੰ ਇਹ ਚੀਜ਼ ਜਿਹੜੀ ਸੀਗੀ ਸਾਹਮਣੇ ਆਈ ਸੀ, ਕਿਉਂਕਿ ਸਾਨੂੰ ਇਹਦੀ ਲੀਡ ਸਾਰੀਆਂ ਇਹਦੇ ਤੱਕ ਪਹੁੰਚਾ ਰਹੀਆਂ ਸੀਗੀਆਂ। ਇਹ 'ਚ ਕੇਸ ਦੇ ਵਿੱਚ ਮੈਂ ਦੱਸਣਾ ਚਾਹੂੰਗਾ, ਸਾਡੀ ਟੀਮ ਵੱਲੋਂ ਇਹ ਸਟਾਰਟ ਜਿਹੜਾ ਸੀਗਾ, ਇਹ ਲੀਡ ਜਿਹੜੀ ਮਿਲੀ ਸੀਗੀ ਹਿਊਮਨ ਇੰਟ ਤੋਂ ਮਿਲੀ ਸੀਗੀ ਤੇ ਉਸ ਤੋਂ ਬਾਅਦ ਬੜੀ ਸਟਰੋਂਗ ਟੈਕਨੀਕਲ ਐਨਾਲਿਸਿਸ ਇਹਦੇ ਵਿੱਚ ਹੋਇਆ ਹੈ। ਕਰੀਬ 4 ਸਾਲ ਦਾ ਡੇਟਾ ਇਹਦੇ ਵਿੱਚ ਅਸੀਂ ਐਨਾਲਾਈਜ਼ ਕੀਤਾ ਹੈ, ਉਦੋਂ ਬਾਅਦ ਅਸੀਂ ਇਸ ਬੰਦੇ ਤੇ ਪਹੁੰਚੇ ਸੀ।
ਸਰ, ਇਹ ਗੱਡੀ ਉੱਥੇ ਰਿਕਵਰ ਹੋਈ ਸੀ, ਇਹ ਗੱਡੀ ਲੈ ਕੇ ਨਹੀਂ ਭੱਜੇ ਸੀਗੇ? ਕਿਉਂਕਿ 2018 ਦੀ ਗੱਲ ਹੈ, ਕਿਉਂਕਿ ਮਰਡਰ ਹੋ ਗਿਆ, ਉਸ ਤੋਂ ਬਾਅਦ ਗੱਡੀ ਲੈ ਕੇ ਨਹੀਂ ਭੱਜੇ ਸੀ ਇਹ?
ਮਰਡਰ ਹੋ ਗਿਆ ਸੀਗਾ ਉਦੋਂ, ਕਿਉਂਕਿ ਮਰਡਰ ਹੋ ਗਿਆ ਸੀ ਇਸ ਦਾ। ਜੀ, ਗੱਡੀ ਇਹਦੇ ਲੈ ਕੇ ਤਾਂ ਨਹੀਂ, ਗੱਡੀ ਨਹੀਂ ਲੈ ਕੇ ਗਏ ਸੀ, ਗੱਡੀ ਉੱਥੇ ਮਿਲੀ ਸੀ।
ਨਹੀਂ ਸਰ, ਨਹੀਂ ਨਹੀਂ ਲੈ ਕੇ ਗਏ ਸੀਗੇ।
ਇਹਦੇ ਸੌਰਵ ਦੀ ਡੈਥ ਕਿੱਦਾਂ ਹੋਈ?
ਜਿਹੜਾ ਸਰ ਦੂਸਰਾ ਸਾਥੀ ਆ, ਉਹਦੀ ਡੈਥ ਕਦੋਂ ਹੋਈ?
ਇਹ ਕਰੀਬ 1 ਸਾਲ ਪਹਿਲਾਂ, ਤਾਂ ਇਹ ਕਨਫਰਮ ਤਾਂ ਨਹੀਂ ਹੈ, ਪਰ ਸ਼ਾਇਦ ਇਹ ਨਸ਼ੇ ਦੀ ਓਵਰਡੋਜ਼ ਕਰਕੇ ਹੀ ਇਹਦੀ ਡੈਥ ਹੋਈ ਸੀ। haryana ਦਾ ਰਹਿਣ ਵਾਲਾ ਸੀ।
ਤੇ ਜਿਹੜਾ ਅਕਿਊਜ਼ ਤੁਸੀਂ ਲੈ ਕੇ ਆਏ ਹੋ ਸਰ, ਕਿੰਨੇ ਮਾਮਲੇ ਆਲਰੇਡੀ ਦਰਜ ਨੇ ਪੰਜਾਬ 'ਚ? ਹੈਗੇ ਕੋਈ ਹੋਰ ਮਾਮਲੇ ਇਹਦੇ ਤੇ ਦਰਜ?
ਇਹਦੇ ਤੇ ਖਿਲਾਫ ਸਾਨੂੰ ਜੋ ਪੁੱਛਗਿੱਛ ਤੋਂ ਤੇ ਐਜ਼ ਪਰ ਰਿਕਾਰਡ ਸਾਨੂੰ ਪਤਾ ਲੱਗਿਆ, 7 ਮੁਕੱਦਮੇ ਦਰਜ ਨੇ ਆਲਰੇਡੀ, ਜਿਹਦੇ ਵਿੱਚ ਯੂਪੀ ਦੇ ਵਿੱਚ 4 ਮੁਕੱਦਮੇ, 2 ਹਰਿਆਣੇ ਦੇ ਵਿੱਚ ਤੇ ਇੱਕ ਇਹ ਪੰਜਾਬ ਦੇ ਵਿੱਚ ਦੱਸ ਰਹੇ, ਜਿਹੜਾ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਕਿਹੜਾ ਮੁਕੱਦਮਾ ਹੈ ਤੇ ਇੱਕ ਹੋਰ ਦਰਜ ਹੈ।
ਸਰ, ਹੁਣ ਹਥਿਆਰ ਕਿਹੜੇ ਕਿਹੜੇ ਮਿਲੇ ਨੇ ਉਹਨਾਂ ਕੋਲ? ਕਿਉਂਕਿ ਉਸ ਵੇਲੇ ਵੀ ਜਦੋਂ ਦੱਸਿਆ ਗਿਆ ਸੀ
ਰਿਕਵਰੀ ਕੀ ਹੈ?
ਨਹੀਂ,
9 mm ਤੇ ਜਿੰਦਾ ਕਾਰਤੂਸ ਵੀ ਬਰਾਮਦ ਹੋਏ।
ਇਹ ਹਾਂ, ਇਹਦੇ ਵਿੱਚ ਜਿਹੜੀ ਰਿਕਵਰੀ, ਕਿਉਂਕਿ ਅਸੀਂ ਕਸਟਡੀ ਤੋਂ ਲਿਆਂਦਾ ਹੈ, ਤਾਂ ਇਹਦੀ ਰਿਕਵਰੀ ਇਹ ਤੋਂ ਫਿਲਹਾਲ ਨਹੀਂ ਹੋਈ, ਪਰ 2019 ਦੇ ਵਿੱਚ haryana ਦੇ ਇੱਕ ਰਾਏਪੁਰ ਰਾਣੀ ਥਾਣੇ ਦੇ ਵਿੱਚ ਇਹ ਵੈਪਨ ਜਿਹੜਾ ਯੂਜ਼ ਹੋਇਆ ਸੀ, ਆਲਰੇਡੀ ਰਿਕਵਰ ਹੋ ਚੁੱਕਿਆ ਹੈ।
9 mm।
ਇਹ 9 mm ਜਿਹੜਾ ਸੀਗਾ, ਇਹ ਡਿਊਰਿੰਗ ਇਨਵੈਸਟੀਗੇਸ਼ਨ ਇਹਦੀ ਅਸੀਂ ਹੁਣ ਫੋਰੈਂਸਿਕ ਜਾਂਚ ਜਿਹੜੀ ਉਹ ਵੀ ਕਰਾਵਾਂਗੇ, ਉੱਥੋਂ ਉਸ ਕੰਸਰਨ ਪੁਲਿਸ ਸਟੇਸ਼ਨ ਤੋਂ ਵੈਪਨ ਰਿਕਵਰ ਕਰ।
ਸਰ, 2018 'ਚ
ਸਰ, ਕੋਈ ਮਹਿਲਾ ਦੀ ਇਨਵੋਲਵਮੈਂਟ ਵੀ ਸੀਗੀ? ਕਿਉਂਕਿ ਉਸ ਸਮੇਂ ਖਬਰਾਂ ਸੀਗੀਆਂ ਕਿ ਇਸ ਦੀ ਡੈਥ ਤੋਂ ਪਹਿਲਾਂ ਮਹਿਲਾ ਇਸ ਦੇ ਨਾਲ ਸੀ।
ਮਹਿਲਾ ਦੋਸਤ ਵੀ ਨਾਲ ਸੀਗੀ ਇਹਦੇ ਉਸ ਟਾਈਮ।
ਨਹੀਂ, ਉਸ ਟਾਈਮ ਤੇ ਇਹੀ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ ਫਿਲਹਾਲ, ਪਰ ਇਹੀ ਹੈ ਕਿ
ਪੁਲਿਸ ਨੇ ਵੀ ਉਸ ਵੇਲੇ ਕਿਹਾ ਸੀ ਕਿ ਪ੍ਰੇਮ ਸੰਬੰਧ ਸੀ ਕੁਝ ਅਜਿਹਾ।
ਨਹੀਂ, ਇਹ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਇਹਦੀ ਪੁੱਛਗਿੱਛ ਤੋਂ ਕਲੀਅਰ ਕੱਟ ਆਇਆ ਕਿ ਪਰਸਨਲ ਐਂਗਲ ਇਹਦੇ ਇਨਵੋਲਵ ਨਹੀਂ ਸੀਗਾ। ਹਾਂ, ਡਿਊਰਿੰਗ ਇਨਵੈਸਟੀਗੇਸ਼ਨ ਸਾਰੇ ਆਬਵੀਅਸਲੀ ਪੁਲਿਸ ਦਾ ਫਰਜ਼ ਬਣਦਾ ਸੀ, ਸਾਰੇ ਐਂਗਲ ਜਿਹੜੇ ਸੀ ਐਕਸਪਲੋਰ ਕੀਤੇ ਗਏ ਸੀਗੇ, ਪਰ ਰਿਐਲਿਟੀ ਜਿਹੜੀ ਕਾਰ ਸਨੈਚਿੰਗ ਵਾਸਤੇ ਇਹ ਇਨਸੀਡੈਂਟ ਹੋਇਆ
ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਾ ਕਿ ਜਿਹੜੇ 9 mm ਦੇ ਹਥਿਆਰ ਜਿਹੜੇ ਇਹ ਕਿੱਥੋਂ ਆਉਂਦੇ? ਪੰਜਾਬ haryana ਦੇ ਵਿੱਚ ਲਗਾਤਾਰ ਹੁਣ ਵੀ ਫੜੇ ਨੇ, ਇਸ ਤੋਂ ਪਹਿਲਾਂ ਵੀ ਫੜੇ ਗਏ ਨੇ, ਕਿੱਥੋਂ ਆਉਂਦੇ ਨੇ?
ਜੀ।
ਮੱਧ ਪ੍ਰਦੇਸ਼ ਦਾ ਕਨੈਕਸ਼ਨ ਆ ਰਿਹਾ ਸਾਹਮਣੇ ਜੀ।
ਇਹ ਦੇਖੋ, ਇਹ ਜਿਹੜਾ ਤੁਸੀਂ ਗੱਲ ਬਿਲਕੁਲ ਠੀਕ ਕੀਤੀ ਹੈ, ਜਿਹੜੀ ਰੀਸੈਂਟ ਪਿਛਲੇ ਸਾਲ 2 ਸਾਲ ਦੇ ਵਿੱਚ ਵੈਪਨ ਫੜੇ ਜਾਂਦੇ ਆ, ਉਹ ਸਾਰੇ ਮੱਧ ਪ੍ਰਦੇਸ਼ ਤੋਂ ਕਾਫੀ ਹੱਦ ਤੱਕ ਆ ਰਹੇ ਨੇ, ਪਰ ਇਹ 2018 ਦਾ ਮੈਟਰ ਹੈ। ਇਹ ਯੂਪੀ ਤੋਂ ਆਏ ਸੀ ਉਸ ਟਾਈਮ ਤੇ, ਤੇ ਯੂਪੀ ਦੇ ਹੀ ਰਹਿਣ ਵਾਲੇ ਆ ਬੰਦੇ। ਇਹ ਸ਼ਾਮਲੀ ਦਾ ਰਹਿਣ ਵਾਲਾ ਜਿਹੜਾ ਅਕਿਊਜ਼ ਅਸੀਂ ਫੜਿਆ, ਇਹ ਸ਼ਾਮਲੀ ਯੂਪੀ ਦਾ ਰਹਿਣ ਵਾਲਾ ਬੰਦਾ।
ਠੀਕ ਹੈ ਜੀ।
Sir, car snatching motive था तो फिर कार
ਉਹ ਮਰਡਰ ਹੋ ਗਿਆ ਜੀ, ਉਹ ਬੰਦੇ ਵੀ ਹੱਥ ਪੈਰ ਫੁੱਲ ਜਾਂਦੇ हैं ਜੀ उसके बाद। ਨੈਕਸਟ ਵਾਲੇ ਤੇ ਆਈਏ ਜੀ।
ਹਾਂਜੀ, ਆਰਮਸ ਐਕਟ ਦਾ ਤਿੰਨ ਦੋਸ਼ੀ।
ਤਿੰਨ ਦੋਸ਼ੀ ਦੋ ਪਿਸਟਲ ਵਾਲਾ ਪਹਿਲਾਂ ਕਰ ਲਓ। ਦੋ ਹੋਰ ਮੈਟਰਸ ਨੇ ਦੀ ਜਿਸ ਰਿਗਾਰਡਿੰਗ press conference ਕੀਤੀ ਜਾ ਰਹੀ ਹੈ। ਉਹ ਚੋਂ ਇੱਕ ਮੈਟਰ ਹੈ ਡੇਰਾਬੱਸੀ ਥਾਣੇ ਦਾ। ਇਹ 'ਚ 6 ਦਸੰਬਰ ਨੂੰ ਸਾਹਿਲ ਨਾਮ ਦੇ ਵਿਅਕਤੀ ਤੇ ਡੇਰਾਬੱਸੀ ਥਾਣੇ ਦੇ ਵਿੱਚ ਇੱਕ ਫਾਇਰਿੰਗ ਹੋਈ ਸੀਗੀ ਉਹਦੇ ਉੱਤੇ, ਤੇ 307 ਦਾ ਮੁਕੱਦਮਾ ਜਿਹੜਾ ਸੀ 377 ਨੰਬਰ ਉਸ ਦਿਨ ਅਸੀਂ ਦਰਜ ਕਰ ਲਿਆ ਸੀ ਡੇਰਾਬੱਸੀ ਥਾਣੇ ਦੇ ਵਿੱਚ। ਉਹ ਜਿਹੜਾ ਮੁਕੱਦਮੇ ਦੀ ਤਫਤੀਸ਼ ਦੌਰਾਨ ਜਿਹੜੇ ਬੰਦੇ ਇਹ 'ਚ ਇਨਵੋਲਵਡ ਸੀਗੇ, ਉਹ ਚਾਰੇ ਬੰਦੇ ਆਇਡੈਂਟੀਫਾਈ ਹੋ ਚੁੱਕੇ ਨੇ। ਚਾਰਾਂ ਚੋਂ ਜਿਹੜੇ ਤਿੰਨ ਬੰਦੇ ਇਹਦੇ ਵਿੱਚ ਆਲਰੇਡੀ ਅਰੈਸਟਡ ਨੇ ਤੇ ਜਿਹੜਾ ਚੌਥਾ ਬੰਦਾ ਹੈ ਉਹ ਇੱਕ ਹੋਰ ਕੇਸ ਦੇ ਵਿੱਚ ਸਾਨੂੰ ਅੱਜ ਸਵੇਰੇ ਅਰੈਸਟ ਹੋ ਗਿਆ ਉਹ ਵੀ, ਤੇ ਉਹ ਵੀ ਇਹ 'ਚ ਜਿਹੜਾ ਇਨਵੋਲਵਡ ਸੀਗਾ, ਇਹਦੇ ਵਿੱਚ ਵੀ ਉਹਦੀ ਅਰੈਸਟ ਜਲਦੀ ਪਾ ਲਈ ਜਾਏਗੀ। ਇਹਨਾਂ ਦਾ ਜਿਹੜਾ ਮੁੱਖ ਮੋਟਿਵ ਸੀਗਾ ਉਹ ਸੀਗਾ ਆਪਸੀ ਦੁਸ਼ਮਣੀ, ਇਹਨਾਂ ਦੀ ਆਪਸੀ ਰਾਈਵਲਰੀ ਸੀਗੀ, ਆਪਸੀ ਲੜਾਈ ਝਗੜਾ ਚੱਲ ਰਿਹਾ ਸੀਗਾ ਤੇ ਇੱਕ ਲਾਲਾ ਬੇਨੀਪਾਲ ਨਾਮ ਦਾ ਬੰਦਾ ਜਿਹੜਾ ਕਿ ਬਾਹਰ ਬੈਠਾ ਹੈ, ਇਹ ਉਹਦੇ ਇਸ਼ਾਰੇ ਤੇ ਇਹ ਚਾਰੇ ਬੰਦਿਆਂ ਨੇ ਆ ਕੇ ਇਹ ਇਨਸੀਡੈਂਟ ਨੂੰ ਅੰਜਾਮ ਦਿੱਤਾ ਸੀਗਾ। ਇਹਦਾ ਮਾਸਟਰਮਾਈਂਡ ਜਿਹੜਾ ਹੈਗਾ ਇਹ ਹਰਿੰਦਰ ਸਿੰਘ ਹੈ, ਜਿਹੜਾ ਕਿ ਲਾਲਾ ਬੇਨੀਪਾਲ ਦਾ ਭਰਾ ਹੈ, ਤੇ ਉਹਦਾ ਹਜੇ ਫੜਨਾ ਜਿਹੜਾ ਹੈ ਬਾਕੀ ਹੈ। ਇਸ ਹਾਂਜੀ, ਇਹ 'ਚ ਉਹ ਮੈਂ ਉਹ ਤੇ ਵੀ ਆ ਰਿਹਾ ਜੀ।
ਜਿਹੜਾ ਅੱਜ ਫੜਿਆ ਜੀ, ਉਹ ਕੌਣ ਜਿਹੜਾ?
ਜਿਹੜਾ ਇਸ ਇਨਸੀਡੈਂਟ ਦੇ ਵਿੱਚ ਆਲਰੇਡੀ ਦੋ ਵੈਪਨ 32 ਬੋਰ ਦੇ ਸਾਨੂੰ ਜਿਹੜੇ ਹੈਗੇ ਆ ਰਿਕਵਰ ਹੋ ਚੁੱਕੇ ਨੇ ਤੇ ਪੰਜ ਜ਼ਿੰਦਾ ਕਾਰਤੂਸ ਵੀ ਜਿਹੜੇ ਰਿਕਵਰ ਹੈ, ਤੇ ਇਸ ਨਾਲ ਇਹ ਜਿਹੜਾ ਇਨਸੀਡੈਂਟ ਹੈ ਇਹ ਵੀ ਸਾਰਾ ਜਿਹੜਾ ਸੋਲਵ ਹੋ ਗਿਆ ਹੈ। ਇਹ 'ਚ ਇਕੱਲਾ ਹਰਿੰਦਰ ਜਿਹੜਾ ਹੈਗਾ ਉਹੀ ਫੜਨਾ ਬਾਕੀ ਹੈ।
ਤਾਂ ਬਾਰ-ਬਾਰ ਹਥਿਆਰਾਂ ਦੀ ਇਹ ਆਉਂਦਾ ਕਿ ਹਥਿਆਰ ਇਹਨਾਂ ਕੋਲ ਆਉਂਦੇ ਕਿੱਥੋਂ ਆ ਜੀ? ਕੋਈ ਇਸ ਚੀਜ਼ ਤੋਂ ਪਤਾ ਲੱਗਦਾ ਹੈ ਕਿ ਜੇ ਚੇਨ ਹਥਿਆਰਾਂ ਵਾਲੀ ਤੋੜੀ ਜਾਵੇ ਜਿਸ ਤਰੀਕੇ ਨਾਲ ਜਿਹੜੀ ਪੰਜਾਬ ਦੇ ਵਿੱਚ ਬਹੁਤ ਨਜਾਇਜ਼ ਹਥਿਆਰ ਇਸ ਤਰੀਕੇ ਦੇ ਆ ਰਹੇ।
ਬਿਲਕੁਲ ਜੀ, punjab ਤੁਹਾਡਾ ਬਿਲਕੁਲ ਵੈਲਿਡ ਪੁਆਇੰਟ ਹੈ ਜੀ। ਤੇ ਇਹ ਹਥਿਆਰ ਜਿਹੜੇ ਬਾਰ-ਬਾਰ ਇਹ ਮੈਜੋਰਟੀ ਅੱਜ ਦੀ ਡੇਟ ਦੇ ਵਿੱਚ ਤਾਂ ਐਮਪੀ ਤੋਂ ਆ ਰਹੇ ਹੈ, ਕੁਛ ਕੁਛ ਯੂਪੀ ਤੋਂ ਵੀ ਆ ਰਹੇ ਨੇ ਤੇ ਕੁਛ ਕ੍ਰਾਸ ਬਾਰਡਰ ਵੀ ਆ ਰਹੇ ਨੇ। ਤਾਂ ਇਹ ਜਿਹੜੀ ਚੇਨ ਤੋੜਨ ਵਾਲੀ ਗੱਲ ਹੈ, Punjab Police ਬਿਲਕੁਲ ਕਮਿਟਡ ਹੈ ਇਸ ਚੀਜ਼ ਨੂੰ ਲੈ ਕੇ। ਤੁਸੀਂ ਦੇਖ ਸਕਦੇ ਹੋ ਕਾਫੀ ਡਿਸਟ੍ਰਿਕਟਸ ਦੇ ਵਿੱਚ ਬੜਾ ਅੱਛਾ ਕੰਮ ਹੋਇਆ ਇਹਦੇ ਵਿੱਚ, ਤੇ ਪੂਰੇ ਐਮਪੀ ਤੱਕ Punjab Police ਬਾਰ-ਬਾਰ ਰੇਡ ਕਰਦੀ ਹੈ ਤੇ ਉੱਥੋਂ ਜਿਹੜੀਆਂ ਫੈਕਟਰੀਜ਼ ਹੈਗੀ ਆ ਉਹ ਵੀ ਬਰਸਟ ਕਰਦੀ ਹੈ ਤੇ ਉੱਥੋਂ ਜਿਹੜੇ ਵੱਡੇ ਸਮਗਲਰਸ ਹੈ ਹਥਿਆਰਾਂ ਦੇ, ਉਹਨਾਂ ਨੂੰ ਵੀ ਅਰੈਸਟ ਗ੍ਰਿਫਤਾਰ ਕੀਤਾ ਜਾਂਦਾ ਹੈ। ਕਰੀਬ ਹੁਣ ਮੇਰੇ ਕੋਲ ਐਗਜ਼ੈਕਟ ਡੇਟਾ ਤਾਂ ਨਹੀਂ ਹੈਗੀ, ਪਰ 100 ਦੀ ਗਿਣਤੀ ਦੇ ਵਿੱਚ ਜਿਹੜੇ ਹਥਿਆਰ ਹੈ ਪੂਰੇ Punjab Police ਵੱਲੋਂ ਜਿਹੜੇ ਰਿਕਵਰ ਕੀਤੇ ਗਏ, ਤੇ ਅੱਗੇ ਵੀ ਇਸੇ ਤਰ੍ਹਾਂ ਹਥਿਆਰ, ਨਾਜਾਇਜ਼ ਹਥਿਆਰਾਂ ਦੇ ਖਿਲਾਫ Punjab Police ਦੀ ਜਿਹੜੀ ਇਹ ਮੁਹਿੰਮ ਹੈ ਜਾਰੀ ਰਹੇਗੀ।
ਲਾਲਾ ਤੇ ਸਾਹਿਲ ਦੀ ਆਪਸੀ ਕੀ ਰੰਜਿਸ਼ ਕੀ ਹੈ ਜੀ?
ਇਹਨਾਂ ਦੀ ਆਪਸੀ ਲੜਾਈ ਝਗੜਾ ਸੀਗਾ। ਇਹ ਜਿਹੜੇ ਰੰਜਿਸ਼ ਉੱਥੇ ਲੋਕਲ ਦੋ ਬੰਦਿਆਂ ਦੀ ਹੈ, ਇੱਕ ਬੰਦੇ ਨੂੰ ਲਾਲਾ ਸਪੋਰਟ ਕਰਦਾ ਆਪਸੀ ਲੜਾਈ ਝਗੜੇ ਦੀ
ਗਰੁੱਪ ਵਾਈਜ਼ ਮਤਲਬ।
ਗਰੁੱਪ ਵਿੱਚ। ਹਾਂਜੀ।
ਐਸਪੀ ਸਾਹਿਬ, ਕਿਉਂਕਿ ਮੋਹਾਲੀ ਜ਼ਿਲ੍ਹੇ ਦੀ ਅਸੀਂ ਗੱਲ ਕਰ ਲਈਏ, ਜ਼ੀਰਕਪੁਰ, ਡੇਰਾਬੱਸੀ, ਪੀਰ ਮੁਛੱਲਾ ਏਰੀਆ, ਇਹ ਪਹਿਲਾਂ ਵੀ ਇੱਥੇ ਐਨਕਾਊਂਟਰ ਹੋਏ ਹੈ, ਕਿਉਂਕਿ ਇਹ ਲੁਕਣ ਵਾਸਤੇ ਅਭੀ ਤੋਂ 2 ਦਿਨ ਪਹਿਲਾਂ ਵੀ ਇੱਥੇ ਉੱਥੇ ਗਿਆ ਸੀਗਾ, ਉਹ ਵੈਰੀਫਾਈ ਕਰਾਈ ਸੀਗਾ।
ਜੀ
ਇਸ ਨੂੰ ਲੈ ਕੇ ਹੁਣ ਪੁਲਿਸ ਕੀ ਕਰ ਰਹੀ ਹੈ ਸਰ? ਕਿਉਂਕਿ ਪਿਛਲੇ ਦਿਨਾਂ ਦੇਖਿਆ ਕਿ ਵੈਪਨਸ ਲੁਕੋਤਾ ਜਾਂ ਫਿਰ ਖੁਦ ਜਾ ਕੇ ਉੱਥੇ ਗੈਂਗਸਟਰ ਲੁਕੇ ਹੋਏ, ਇਸ ਤਰ੍ਹਾਂ ਦੀ ਚੀਜ਼ਾਂ ਇੱਕ ਗੜ੍ਹ ਬਣ ਚੁੱਕਿਆ, ਕਹਿ ਸਕਦੇ ਹਾਂ ਕਿ ਫਲੈਟ ਜਿਹੜਾ ਹੱਬ ਬਣਿਆ ਉੱਥੇ ਸੁਸਾਇਟੀ।
ਨਹੀਂ, ਮੈਂ ਇਹਨੂੰ ਹੋਰ ਤਰੀਕੇ ਨਾਲ ਤੁਹਾਨੂੰ ਪ੍ਰੈਜ਼ੈਂਟ ਕਰਨਾ ਚਾਹੂੰਗਾ ਕਿ ਜੇ ਹੁਣ ਇੰਨੇ ਐਕਟੀਵਿਟੀਜ਼ ਹੋ ਰਹੀਆਂ, ਐਨਕਾਊਂਟਰਸ ਹੋ ਰਹੇ ਆ, ਪੁੱਛਗਿੱਛ ਹੋ ਰਹੀ ਹੈ, ਬੰਦੇ ਫੜੇ ਜਾ ਰਹੇ ਆ, ਤੇ ਇਹਦਾ ਮਤਲਬ ਪੁਲਿਸ ਇਸ ਟਾਈਮ ਤੇ ਪੂਰੀ ਮੁਸਤੈਦ ਤੇ ਐਕਟਿਵ ਹੈ। ਜਿਵੇਂ ਆਪਾਂ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਜ਼ੀਰਕਪੁਰ, ਖਰੜ ਏਰੀਆਜ਼ ਹੈਗੇ ਆ, ਇਹ ਬੜੇ ਕੰਜਸਟਡ ਏਰੀਆਜ਼ ਹੈ, ਜਿਹਦੇ ਨਾਲ ਕ੍ਰਿਮੀਨਲ ਨੂੰ ਐਨੋਨਿਮਿਟੀ ਮਿਲਦੀ ਹੈ। ਉਹ ਐਨੋਨਿਮਿਟੀ ਦਾ ਫਾਇਦਾ ਉਠਾ ਕੇ ਕ੍ਰਾਈਮ ਕਰਨ ਤੋਂ ਬਾਅਦ ਜਿਹੜਾ ਕ੍ਰਿਮੀਨਲ ਹੈ ਇੱਥੇ ਲੁਕਣ ਦੀ ਕੋਸ਼ਿਸ਼ ਕਰਦਾ ਹੈ। ਪਰ ਪਿਛਲੇ 1 ਸਾਲ ਤੋਂ ਅਸੀਂ ਰੈਗੂਲਰ ਜਿਹੜੇ RWAs ਨਾਲ ਤੇ ਉੱਥੇ ਦੇ ਜਿਹੜੇ ਲੋਕਲ ਰਿਪਰੈਜ਼ੈਂਟੇਟਿਵਸ ਉਹਨਾਂ ਨਾਲ ਮੀਟਿੰਗਾਂ ਕਰ ਰਹੇ ਹਾਂ। ਸਾਡੀ ਟੈਨੈਂਟ ਵੈਰੀਫਿਕੇਸ਼ਨ ਡਰਾਈਵ ਰੈਗੂਲਰ ਜਿਹੜੀ ਚਲਾਈ ਗਈ ਆ, ਉਹਦਾ ਬੜੀ ਸਾਨੂੰ ਸਕਸੈਸਫੁਲ ਤੇ ਬੜੇ ਅੱਛੇ ਰਿਜ਼ਲਟਸ ਉਹਦੇ ਮਿਲ ਰਹੇ ਨੇ। ਕਾਫੀ ਹੱਦ ਤੱਕ ਟੈਨੈਂਟ ਵੈਰੀਫਿਕੇਸ਼ਨ ਕਾਫੀਆਂ ਨੇ ਕਰਾ ਲਈ ਹੈ ਤੇ ਉਹਦਾ ਰਿਜ਼ਲਟ ਇਹੀ ਹੈ ਕਿ ਹੁਣ ਜੇ ਕੋਈ ਮਾੜਾ ਬੰਦਾ ਉੱਥੇ ਆਂਦਾ ਹੈ ਤਾਂ ਸਾਨੂੰ ਕਿਤੇ ਨਾ ਕਿਤੇ ਕੋਈ ਨਾ ਕੋਈ ਇਨਫੋਰਮੇਸ਼ਨ ਵਗੈਰਾ ਸਾਡੇ ਤੱਕ ਪਹੁੰਚ ਜਾਂਦੀ ਹੈ। ਤੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜਾ ਇਹ ਸਡਨ ਇੰਸੀਡੈਂਟਸ ਉੱਥੇ ਲੁਕਣ ਦੇ ਵੱਧ ਗਏ ਹੈ, ਮੈਂ ਇਹ ਕਹਿਣਾ ਚਾਹੂੰਗਾ ਹੁਣ ਇਹ ਸਡਨ ਇੰਸੀਡੈਂਟਸ ਸਾਡੇ ਫੜਨ ਦੇ ਵੱਧ ਗਏ ਹੈ। ਤਾਂ ਕਿਉਂਕਿ ਸਾਡੀ ਪਿਛਲੇ ਸਾਲ ਡੇਢ ਸਾਲ ਤੋਂ ਜਿਹੜੀ ਅਸੀਂ ਮਿਹਨਤ ਕਰ ਰਹੇ ਹਾਂ ਇਹਦੇ ਉੱਤੇ, ਉਹ ਸਾਨੂੰ ਇਨਫੋਰਮੇਸ਼ਨ ਵੀ ਮਿਲ ਰਹੀ ਹੈ, ਸਾਡੀ ਟੈਕਨੀਕਲ ਐਨਾਲਿਸਿਸ ਵੀ ਉਹਦਾ ਵੀ ਫਾਇਦਾ ਹੋ ਰਿਹਾ, ਜਿਸ ਕਰਕੇ ਇਮੀਡੀਏਟਲੀ ਜਾਂ ਤਾਂ ਕ੍ਰਿਮੀਨਲ ਨੂੰ ਅਸੀਂ ਅਰੈਸਟ ਕਰ ਲਈਦਾ ਜਾਂ ਫਿਰ it results into an encounter.
Hotels are also being
Hotels are also being used.
Hotel ਤੇ guest house
ਜਿਵੇਂ ਇੱਕੋ ਐਨਕਾਊਂਟਰ ਜ਼ੀਰਕਪੁਰ ਪਿੱਛੇ ਹੋਇਆ ਸੀਗਾ, ਤੁਸੀਂ ਉਹ ਹੋਟਲ ਦੇ ਵਿੱਚ ਉਹ ਰਹਿ ਰਹੇ ਸੀਗੇ, ਤਾਂ ਹੋਟਲਸ ਵਗੈਰਾ ਵੀ ਯੂਜ਼ ਹੋ ਰਹੇ ਨੇ।
ਹੋਇਆ
ਇਨਫੈਕਟ ਉਹ ਵੀ ਸਾਰੀ ਅਸੀਂ ਵੈਰੀਫਿਕੇਸ਼ਨ ਵਗੈਰਾ ਪ੍ਰੋਪਰ ਹੋਟਲਸ ਦੇ ਵਿੱਚ ਵੀ ਡਰਾਈਵ ਸਾਡੀਆਂ ਜਾਰੀ ਹੈ। ਉਸ ਇਨਸੀਡੈਂਟ ਦੇ ਵਿੱਚ ਵੀ ਪ੍ਰੋਪਰ ਵੈਰੀਫਿਕੇਸ਼ਨ ਹੋ ਕੇ ਉਹ 'ਚ ਰੱਖਿਆ ਹੋਇਆ ਸੀਗਾ।
There are very shady hotel there. ਉਹਦੇ 'ਚ ਕੋਈ ਆਪਾਂ ਕੋਈ ਸਰਪ੍ਰਾਈਜ਼ ਚੈੱਕ ਰਾਤ ਨੂੰ ਜਾਂ ਕੋਈ ਰੇਡ ਇਹੋ ਜਿਹੀ ਕੋਈ ਹਾਲੇ ਤੱਕ ਕੰਡਕਟ ਤਾਂ ਕੀਤੀ ਨਹੀਂ ਉਹਦੇ ਬਾਅਦ?
ਨਹੀਂ, ਰੈਗੂਲਰਲੀ ਸਾਡੀ ਆ ਜਿਹੜੇ ਸਰਚ ਆਪਰੇਸ਼ਨਸ ਸਾਰੇ ਏਰੀਆਜ਼ ਦੇ ਵਿੱਚ, ਜ਼ੀਰਕਪੁਰ ਵੀ, ਡੇਰਾਬੱਸੀ, ਖਰੜ, ਇਨਕਲੂਡਿੰਗ ਮੋਹਾਲੀ ਜਿਹੜੇ ਹੈਗੇ ਆ, ਸਾਡੇ ਰੈਗੂਲਰ ਸਰਚ ਆਪਰੇਸ਼ਨ ਦੇ ਵਿੱਚ ਚੱਲਦੇ ਰਹਿੰਦੇ ਆ। ਇਹ ਜਿਹੜੇ ਸਾਰੇ ਰਿਜ਼ਲਟ ਸਾਰੇ ਜਿਹੜੀ ਸਾਡੀ ਰੈਗੂਲਰ ਡਰਾਈਵਸ ਹੈ, ਉਹਨਾਂ ਦਾ ਹੀ ਨਤੀਜਾ।
ਤੇ ਸਰ, ਜਿਹੜੇ ਫੜੇ ਗਏ ਨੇ, ਅਕਿਊਜ਼ਡ ਫੜੇ ਗਏ ਨੇ, ਨਸ਼ੇ ਨਾਲ ਕੋਈ ਇਹਨਾਂ ਦਾ ਲਿੰਕ ਜੁੜਦਾ? ਕਿਉਂਕਿ ਨਸ਼ਾ ਵੀ ਇਸ ਏਰੀਏ ਦੇ ਵਿੱਚ ਬਹੁਤ ਖਰੜ ਹੋ ਗਿਆ ਜੀ।
ਨਹੀਂ, ਇਹ 'ਚ ਇਹਨਾਂ ਦਾ ਡਰੱਗਸ ਦੇ ਨਾਲ ਹਜੇ ਤੱਕ ਕੋਈ ਲਿੰਕ ਸਾਹਮਣੇ ਨਹੀਂ ਆਇਆ ਹੈ, ਪਰ ਹਾਂ, ਇਹਨਾਂ ਦਾ ਲੜਾਈ ਝਗੜੇ ਦੇ ਵਿੱਚ ਜਿਹੜਾ ਗਰੁੱਪਿਜ਼ਮ ਹੈਗਾ, ਉਹਦੇ ਵਿੱਚ ਡਾਇਰੈਕਟ ਰਿਲੇਸ਼ਨ 'ਚ ਸੀਗੇ।
ਜਾਂ ਜ਼ੀਰਕਪੁਰ।
ਤੇ ਇਹ 'ਚ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਜਿਹੜਾ ਬਾਹਰ ਬੰਦਾ ਬੈਠਾ ਸੀਗਾ, ਉਹਦੇ ਇਸ਼ਾਰੇ ਤੇ ਇਹ ਸਾਰਾ ਜਿਹੜੇ ਇਨਸੀਡੈਂਟ ਇਹ ਚੱਲ ਰਿਹਾ ਸੀਗਾ।
ਅਗਲਾ।
ਫਸਟ ਹੈ ਜੀ। ਜਿਹੜਾ ਥਰਡ ਇਨਸੀਡੈਂਟ, ਜਿਹੜਾ ਥਰਡ ਕੇਸ ਹੈਗਾ, ਉਹਦੇ ਵਿੱਚ ਅੱਜ ਸਵੇਰੇ ਜਿਹੜਾ ਗੈਂਗਸਟਰ ਸੁਖਪ੍ਰੀਤ ਸਿੰਘ ਉਰਫ ਬੁੱਢਾ ਹੈ, ਉਹਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਤੋਂ ਤਿੰਨ ਪਿਸਟਲ ਜਿਹੜੇ ਰਿਕਵਰ ਕੀਤੇ ਗਏ। ਇਹ ਦੋ ਸਾਥੀ, ਇਹਨਾਂ ਦਾ ਨਾਮ ਅੰਕਿਤ ਉਰਫ ਅੰਕਿਤ ਰਾਣਾ ਹੈ ਅਤੇ ਦੂਸਰੇ ਦਾ ਨਾਮ ਹਰਪ੍ਰੀਤ ਸਿੰਘ ਉਰਫ ਮੱਖਣ ਹੈ। ਜਿਹੜਾ ਹਰਪ੍ਰੀਤ ਸਿੰਘ ਉਰਫ ਮੱਖਣ ਹੈ, ਇਹ ਮੈਂ ਕਹਿ ਰਿਹਾ ਸੀ ਇਹ ਚੌਥਾ ਬੰਦਾ ਹੈ ਜਿਹੜਾ ਡੇਰਾਬੱਸੀ ਵਾਲੇ ਕੇਸ ਦੇ ਵਿੱਚ ਵੀ ਅਕਿਊਜ਼ਡ ਹੈ। ਇਹ ਦੋਨੋਂ ਬੰਦੇ ਗ੍ਰਿਫਤਾਰ ਕੀਤੇ ਗਏ। ਇਹਨਾਂ ਦੋਨਾਂ ਤੋਂ ਜਿਹੜੇ ਤਿੰਨ ਵੈਪਨ ਹੈ, ਤਿੰਨੋਂ 32 ਬੋਰ ਦੇ ਵੈਪਨ ਹੈ ਅਤੇ 10 ਕਾਰਤੂਸ ਜਿਹੜੇ ਹੈਗੇ ਆ ਉਹ ਬਰਾਮਦ ਕੀਤੇ ਗਏ। ਪਲੱਸ ਉਸ ਦੇ ਨਾਲ ਨਾਲ ਮੋਟਰਸਾਈਕਲ ਜਿਹੜਾ ਉਹ ਵੀ ਬਰਾਮਦ ਕੀਤਾ ਗਿਆ ਤੇ ਇਹ ਉਹੀ ਮੋਟਰਸਾਈਕਲ ਹੈ ਜਿਹੜਾ ਡੇਰਾਬੱਸੀ ਵਾਲੇ ਇਨਸੀਡੈਂਟ ਦੇ ਵਿੱਚ ਇਸਤੇਮਾਲ ਹੋਇਆ ਸੀਗਾ। ਤਾਂ ਇਹ ਹੁਣ ਇਹਨਾਂ ਦੀ ਡਿਟੇਲ 'ਚ ਪੁੱਛਗਿੱਛ ਕੀਤੀ ਜਾਏਗੀ। ਇਹ ਵੀ ਕੋਈ ਵੱਡੀ ਵਾਰਦਾਤ ਕਰਨ ਦੇ ਫਿਰਾਕ ਦੇ ਵਿੱਚ ਸੀਗੇ ਤੇ ਇਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਇਹ ਕੋਈ ਜਿਹੜਾ ਇਨਸੀਡੈਂਟ ਹੋਣ ਵਾਲਾ ਸੀਗਾ, ਉਹਨੂੰ ਬਚਾਇਆ ਗਿਆ ਹੈ। ਇਸ ਦੇ ਨਾਲ ਨਾਲ ਮੈਂ ਇਹ ਵੀ ਦੱਸਣਾ ਚਾਹੂੰਗਾ, ਜਿਹੜਾ ਅੰਕਿਤ ਉਰਫ ਅੰਕਿਤ ਰਾਣਾ ਹੈ, ਇਹਦੇ ਉੱਤੇ ਕਰੀਬ 5 ਮੁਕੱਦਮੇ ਪਹਿਲਾਂ ਹੀ ਦਰਜ ਨੇ ਤੇ ਇਹਦੇ ਵਿੱਚ ਪੰਜਾਬ ਤੇ haryana ਦੋਨੋਂ ਸਟੇਟਸ ਦੇ ਵਿੱਚ ਇਹਦੇ ਖਿਲਾਫ ਮੁਕੱਦਮੇ ਦਰਜ ਨੇ ਤੇ ਇਹ as per preliminary information Panchkula police ਨੂੰ ਵਾਂਟਡ ਵੀ ਸੀਗਾ ਇਹ। ਬਾਕੀ ਡਿਟੇਲਸ ਅਸੀਂ ਉਹਨਾਂ ਨਾਲ ਟਾਈ ਅਪ ਕਰਕੇ ਲੈ ਰਹੇ ਹਾਂ।
ਸਰ, ਇਹ ਅੰਕਿਤ ਰਾਣਾ ਉਹੀ ਹੈ, ਬੁੱਕੀ ਰਾਣਾ ਦਾ ਕੋਈ
ਨਹੀਂ, ਇਹ ਬੁੱਢਾ ਗੈਂਗ ਦਾ ਮੈਂਬਰ ਹੈ।
ਉਹਦਾ ਇੱਕ ਰਾਈਵਲ ਹੈਗਾ ਸੀਗਾ ਜੀ। ਪੰਚਕੂਲੇ ਵੀ ਸ਼ੂਟ ਆਊਟ ਹੋਇਆ। ਹਾਂ, ਭੂਪੀ ਰਾਣੇ ਦਾ ਰਾਈਵਲ ਸੀਗਾ ਰਾਣੇ ਰੋਡ
ਪੰਚਕੂਲਾ ਵੀ ਵਾਂਟਡ ਹੈ ਇਹ, ਪੰਚਕੂਲਾ ਪੁਲਿਸ।
ਇਹ ਅਸੀਂ ਅਜੇ ਪੁੱਛਗਿੱਛ 'ਚ ਵੈਰੀਫਾਈ ਕਰਾਂਗੇ ਇਸ ਨੂੰ,
ਬਰਵਾਲਾ ਪਿੰਡ 'ਚ ਉੱਥੇ ਸ਼ੂਟ ਆਊਟ ਹੋਇਆ ਸੀ, ਉੱਥੇ ਅੰਕਿਤ ਰਾਣਾ ਦਾ ਨਾਮ ਆਇਆ।
ਇਹ ਅਸੀਂ ਵੈਰੀਫਾਈ ਕਰਾਂ। ਉਹ ਅੰਕਿਤ ਡਿਫਰੈਂਟ ਸੀ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਨਾ, ਉਹ ਅੰਕਿਤ ਤਾਂ 2019 ਵਿੱਚ ਫੜਿਆ ਗਿਆ ਸੀ, ਉਹ ਹੋਰ ਸੀਗਾ।
2013, 2013। ਹਾਂ, ਅੱਛਾ, ਉਹ ਹੋਰ ਹੈ।
ਮਰ ਗਿਆ ਸੀ ਸਰ ਅੰਕਿਤ ਭਾਤੂ।
ਉਹ ਜਿਹੜਾ ਉਹ ਸੀਗਾ, ਉਹ ਫੜਿਆ ਗਿਆ ਸੀ, ਉਹਦਾ I think death ਵੀ ਹੋ ਗਈ ਸੀ ਉਹਦੀ।
ਅੰਕਿਤ ਭਾਦੂ।
ਹਾਂ,
ਉਹ ਅਲੱਗ ਹੈ ਸਰ।
ਨੋ ਨੋ ਨੋ, ਹਾਂ।
ਉਹ ਡਿਫਰੈਂਟ ਸੀ। ਤੇ ਇਹ 'ਚ ਦੂਸਰਾ ਜਿਹੜਾ ਹੈ ਹਰਪ੍ਰੀਤ ਸਿੰਘ ਉਰਫ ਮੱਖਣ, ਇਹਦੇ ਉੱਤੇ 10 FIRs ਦਰਜ ਨੇ ਤੇ ਮੈਜੋਰਟੀ ਇਹਦੇ ਵਿੱਚ ਪਟਿਆਲਾ, ਇਹ ਪਟਿਆਲੇ ਦਾ ਰਹਿਣ ਵਾਲਾ ਤੇ ਕਾਫੀ FIRs ਪਟਿਆਲੇ ਦੀਆਂ ਨੇ। 357, 300, 397, 302 ਅਸਲਾ ਐਕਟ, ਡਬਲ ਮਰਡਰ ਕੇਸ ਵੀ ਹੈ ਇੱਥੇ ਤੇ ਕਾਫੀ ਵੱਡਾ ਇਹਦਾ ਕ੍ਰਿਮੀਨਲ ਰਿਕਾਰਡ ਜਿਹੜਾ ਹਰਪ੍ਰੀਤ ਸਿੰਘ ਉਰਫ ਮੱਖਣ ਹੈ।
ਡਬਲ ਮਰਡਰ ਕਿੱਥੋਂ ਦਾ?
ਡਬਲ ਮਰਡਰ ਡਿਟੇਲਸ ਤੁਹਾਨੂੰ ਅਸੀਂ ਸੈਪਰੇਟਲੀ ਸ਼ੇਅਰ ਕਰ ਦਿੰਦੇ ਹਾਂ, ਜਿਹੜੀ ਹੈਗੀ ਹੈ ਪਟਿਆਲੇ ਦਾ ਹੀ ਹੈ ਡਬਲ ਮਰਡਰ।
ਤੇ ਅੰਕਿਤ ਰਾਣਾ ਆਪਣੇ ਮੋਹਾਲੀ ਪੁਲਿਸ ਦੇ ਕਿਹੜੇ ਕੇਸ 'ਚ ਵਾਂਟਡ ਸੀਗਾ ਜੀ?
ਨਹੀਂ, ਹਰਪ੍ਰੀਤ।
ਇਹ
ਹਰਪ੍ਰੀਤ ਸਰ ਹੈ ਨਾ ਵਾਂਟਡ ਬਾਈ ਮੋਹਾਲੀ
ਜਿਹੜਾ ਅੰਕਿਤ ਰਾਣਾ ਹੈ, ਇਹ ਵਾਂਟਡ ਬਾਈ ਪੰਚਕੁਲਾ ਤੇ ਇਹਦੇ ਉੱਤੇ ਵੈਸੇ ਮੋਹਾਲੀ ਦੇ ਇੱਕ ਤਾਂ ਢਕੌਲੀ ਦਾ 2022 ਦਾ ਕੇਸ ਦਰਜ ਹੈ ਤੇ ਇੱਕ ਜ਼ੀਰਕਪੁਰ ਦਾ 2022 ਦਾ ਕੇਸ ਦਰਜ ਹੈ, ਐਕਸਟੋਰਸ਼ਨ ਦਾ, ਆਰਮਜ਼ ਐਕਟ।
ਪੰਚਕੂਲਾ।
ਸਰ, ਇਹ ਉਹੀ ਤਾਂ ਨਹੀਂ ਅੰਕਿਤ ਰਾਣਾ ਜੋ ਕਿ ਹੋਟਲਸ ਮੇਂ ਜਾ ਕੇ ਰੰਗਦਾਰੀ ਮੰਗਦੇ ਸੀਗੇ? ਮੈਨੂੰ ਲੱਗਦਾ ਉਹੀ ਹੈ ਸ਼ਾਇਦ, ਉਹੀ ਹੈ ਨਾ?
ਯੈਸ, ਇਹ ਉਹੀ ਸੇਮ ਬੰਦਾ।
ਉਹੀ ਹੈ ਜਿਹੜਾ ਫੜਿਆ ਸੀਗਾ ਪਿਛਲੇ ਟਾਈਮ ਮੋਹਾਲੀ ਉਹੀ ਜਿਹੜੇ
ਹਾਂਜੀ, ਇਹ ਉਹੀ ਸੇਮ ਬੰਦਾ।
ਉਹੀ ਹੈ ਬਰਵਾਲੇ ਵਾਲਾ।
ਬਰਵਾਲੇ ਵਾਲੇ।
ਤਾਂ ਇਹ ਤਿੰਨ ਕੇਸਿਸ ਬਾਰੇ ਅੱਜ ਦੀ press conference ਸੀਗੀ।
Thank you sir.
वो जुझार नगर में जो ਕਾਰ ਸਨੈਚਿੰਗ
ਸਰ, ਇੱਥੇ ਸ਼ਾਰਟ ਕਰਾ ਦਿਓ ਜੀ, ਇੱਥੇ ਕਰਾ ਦਿਓ, ਸ਼ਾਰਟ ਬੁਲਾ ਕੇ।
ਹਾਂਜੀ, ਸ਼ਾਰਟ ਨੀਚੇ ਹੀ ਕਰਾ ਦਿੰਦੇ ਆ,
ਇੱਥੇ ਠੀਕ ਰਹੇਗਾ, ਇੱਥੇ ਠੀਕ ਰਹੇਗਾ।
ਬੰਦੇ ਬਹੁਤ ਆ।
ਸੈਪਰੇਟ ਕਰਾ ਦਿੰਦੇ, ਸੈਪਰੇਟ ਕਰਾ ਦਿੰਦੇ।
सर, वो जुझार नगर में जो गाड़ी का हुआ था अमृतसर वाला, उसमें सर कुछ?
ਉਸਮੇਂ ਐਕਚੁਅਲੀ ਜੋ ਬੰਦੇ ਜੁਝਾਰ ਨਗਰ 'ਚ ਜਿਹੜਾ ਗੱਡੀ ਵਾਲਾ ਸੀਗਾ, ਇਨਸੀਡੈਂਟ ਹੋਇਆ ਸੀਗਾ, ਉਹਦੇ ਵਿੱਚ ਜਦੋਂ ਬੰਦੇ ਭੱਜੇ ਸੀ ਗੱਡੀ ਛੱਡ ਕੇ ਤਾਂ ਉਹਨਾਂ ਦੀਆਂ ਕਲੀਅਰ CCTV ਫੁਟੇਜਸ ਤੇ ਫੋਟੋ ਸਾਨੂੰ ਆ ਗਈਆਂ ਸੀਗੀਆਂ। ਉਹ ਫੋਟੋ ਸਾਡੇ ਕੋਲ ਵੀ ਹੈਗੀਆਂ ਤੇ ਅੰਮ੍ਰਿਤਸਰ ਪੁਲਿਸ ਨੂੰ ਵੀ ਅਸੀਂ ਪ੍ਰੋਵਾਈਡ ਕਰਤੀਆਂ ਸੀਗੀਆਂ। ਤਾਂ ਜਿਹੜੇ ਅੰਮ੍ਰਿਤਸਰ ਪੁਲਿਸ ਨੇ ਫਰਦਰ ਉਹ 'ਚ ਐਕਸ਼ਨ ਲੈਂਦੇ ਹੋਏ, ਜਿੱਥੇ ਤੱਕ ਮੇਰੀ ਇਨਫੋਰਮੇਸ਼ਨ, ਸ਼ਾਇਦ ਉਹ ਬੰਦੇ ਇੱਕ ਦੋ ਫੜ ਲਏ ਹੈਗੇ ਉਹਨਾਂ ਚੋਂ, ਬਟ ਉਹ ਐਗਜ਼ੈਕਟ ਮੈਂ ਵੈਰੀਫਾਈ ਕਰ ਲੈਣਾ ਕੀ ਬਣਿਆ, ਪਰ ਅਸੀਂ ਉਹ ਫੁਟੇਜਸ ਉਹਨਾਂ ਨੂੰ ਪ੍ਰੋਵਾਈਡ ਕਰਤੀਆਂ ਸੀ, ਜਿਹਦੇ ਨਾਲ ਉਹ ਉਸੇ ਇਲਾਕੇ ਦੇ ਰਹਿਣ ਵਾਲੇ ਬੰਦੇ ਸੀ ਤਾਂ ਉਹਨਾਂ ਨੇ ਈਜ਼ੀਲੀ ਟਰੇਸ ਕਰ ਲਏ ਸੀ ਪਾਏ।